ਜੀ, ਅੱਜ ਆਪਾਂ ਗੱਲ ਕਰਾਂਗੇ ਬਈ ਕਲਯੁੱਗ ਦੇ ਦੌਰ ਦੀ, ਜਿਵੇਂ ਕਿ ਰੁਪਿੰਦਰ ਕੌਰ ਆਪਣੇ ਹੀ ਪਤੀ ਦਾ ਆਸ਼ਕ ਨਾਲ ਮਿਲ ਕੇ ਗੁਰਵਿੰਦਰ ਸਿੰਘ ਦਾ, ਵਧੀਆ ਕੜੀ ਵਰਗਾ ਗੱਭਰੂ ਸੀ ਨੌਜਵਾਨ, ਤੇ ਬਈ ਇਹ ਕਹਿ ਸਕਦੇ ਆਪਾਂ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਇਹਨਾਂ ਦੋਨਾਂ ਬੰਨੀਓ ਮਿਲ ਕੇ। ਤਾਂ ਹੁਣ ਇਹ ਆਪਣੇ ਆਸ਼ਕ ਨਾਲ ਮਿਲਦੀ ਆ, ਲੰਬੇ ਸਮੇਂ ਤੋਂ ਪਲੈਨਿੰਗ ਬਣਾਈ ਜਾਂਦੀ ਹੈ, ਚੰਗਾ ਬੁਟੀਕ ਦਾ ਕੰਮ ਕਰਦੀ ਹੈ। ਤੇ ਜਿਹੜਾ ਇਹ ਗੁਰਵਿੰਦਰ ਸਿੰਘ ਇਹਦਾ ਪਤੀ ਸੀ, ਇਹਦੀ ਭੈਣ ਸੀ ਜਿਹੜੀ, ਉਹ ਵੀ ਬਾਹਰਲੇ ਦੇਸ਼ ਸੀ, ਚੰਗਾ ਵਧੀਆ ਪੈਸਾ ਧੇਲਾ ਸੀ। ਤੇ ਇਹ ਸਕਾਰਪੀਓ ਗੱਡੀ ਲੈ ਕੇ ਆਪਣੇ ਹੀ ਆਸ਼ਕ ਨਾਲ ਹੋਟਲਾਂ ਦੇ ਵਿੱਚ ਰਾਤਾਂ ਬਿਤਾਉਂਦੀ ਹੈ। ਤੇ ਪਰ ਉਹ ਗੁਰਵਿੰਦਰ ਸਿੰਘ ਨੂੰ ਕੋਈ ਪਤਾ ਨਹੀਂ ਸੀ ਵੀ ਮੇਰੀ ਕੋਈ ਸਾਜ਼ਿਸ਼ ਚੱਲ ਰਹੀ ਹੈ, ਮੈਨੂੰ ਕੋਈ ਮਾਰ ਸਕਦਾ, ਮੈਨੂੰ ਕੋਈ ਪਤਾ ਨਹੀਂ ਸੀ। ਇਹਨਾਂ ਦੋਨਾਂ ਬੰਨੀਓ ਨਸ਼ੀਲੀ ਚੀਜ਼ ਕੋਕ ਦੇ ਵਿੱਚ ਮਿਲਾ ਕੇ ਪਿਆਤੀ ਜਾਂਦੀ ਹੈ ਤੇ ਕੁਝ ਭੱਜਣ ਦੀ ਕੋਸ਼ਿਸ਼ ਵੀ ਕਰਦਾ ਗੁਰਵਿੰਦਰ ਸਿੰਘ, ਪਰ ਲੇਕਿਨ ਨਹੀਂ, ਇਹ ਦਬੋਚ ਲੈਂਦੇ ਆ ਜਿਹੜੀ ਇਹ ਆਸ਼ਕ ਤੇ ਇਹ ਰੁਪਿੰਦਰ ਕੌਰ ਕੁੜੀ। ਚੰਗਾ ਵਧੀਆ ਪੈਸਾ ਸੀ ਬੁਟੀਕ ਦਾ, ਇਹਨੂੰ ਕੰਮ ਕਰਕੇ ਦਿੱਤਾ ਸੀ, ਪਰ ਫਿਰ ਵੀ ਬਈ ਉਸ ਨੌਜਵਾਨ ਨੂੰ ਇਹ ਮਾਰ ਦਿੰਦੇ ਦੋਨੇ ਰਲ ਕੇ। ਤੇ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆਪਾਂ ਅਪਲੋਡ ਕਰਤੀ ਆਪਣੇ ਚੈਨਲ ਤੇ, ਤੁਸੀਂ ਦੇਖ ਸਕਦੇ ਹੋ। ਤਾਂ ਵੀਡੀਓ ਕਿਵੇਂ ਲੱਗੀ ਤਾਂ ਆਪਣੇ ਕਮੈਂਟ ਜ਼ਰੂਰ ਰੱਖੋ। ਧੰਨਵਾਦ।